NABHA ਸ਼ਹਿਰ 'ਚ ਲਗਾਤਾਰ ਹੋ ਰਹੀਆਂ ਨੇ ਚੋਰੀਆਂ।
ਕੋਈ ਸੁਣਵਾਈ ਨਹੀਂ ਹੋਈ। 3 ਦਿਨਾਂ ਬਾਅਦ ਫੇਰ ਮੇਰੀ ਦੁਕਾਨ ਤੇ ਸਾਰੀ ਦੁਕਾਨ ਖਾਲੀ ਕਰਕੇ ਲੈ ਗਏ ਜੀ। ਲਓ ਜੀ, ਮੈਂ ਤਾਂ ਬਰਬਾਦ ਹੋ ਗਿਆ ਜੀ, ਮੇਰੀ ਕੋਈ ਸੁਣਵਾਈ ਨਹੀਂ ਹੈਗੀ ਜੀ।
ਮੁੱਖ ਚੌਂਕ ਬੋੜਾ ਗੇਟ ਵਿਖੇ ਲਗਾਇਆ ਧਰਨਾ। ਚੱਕਾ ਜਾਮ ਕਰਕੇ ਕੀਤੀ ਜੰਮ ਕੇ ਨਾਅਰੇਬਾਜ਼ੀ।
police ਵੱਲੋਂ ਉਹਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ ਅਤੇ ਅਸੀਂ ਯਕੀਨੀ ਬਣਾਵਾਂਗੇ ਉਹਦੇ ਖਿਲਾਫ ਕਾਰਵਾਈ ਹੋਵੇ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਮੇਰਾ ਬੁਰਾ ਹਾਲ ਆ, ਆ ਵੀ ਕੱਪੜੇ ਲੈ ਜਾਓ, ਲੈ ਤਾਰ ਕੇ ਮੇਰੇ, ਲਓ ਜੀ, ਆ ਵੀ ਲੈ ਜਾਓ ਜਿਹਨੂੰ ਜ਼ਰੂਰਤ ਆ, ਮੈਨੂੰ ਕੋਈ ਲੋੜ ਨਹੀਂ। ਮੈਂ ਤਾਂ ਨੰਗਾ ਭਿਖਾਰੀ ਹੋ ਗਿਆ, ਭਿਖਾਰੀ ਹੋ ਰਹਿ ਗਿਆ ਜੀ।
ਅਸੀਂ ਤਾਂ ਇਹੀ ਗੱਲ ਕਹਿਣਾ ਚਾਹਾਂਗੇ ਕਿ ਵੀ ਸਾਨੂੰ ਤੁਹਾਡਾ ਸਾਥ ਦੀ ਅਸੀਂ ਸਮਝਦੇ ਹਾਂ, ਬਿਨਾਂ ਤੁਹਾਡੇ ਸਾਥ ਦੇ ਅਸੀਂ ਸਕਸੈਸਫੁਲ ਨਹੀਂ ਹੋ ਸਕਦੇ।
NABHA ਸ਼ਹਿਰ 'ਚ ਲਗਾਤਾਰ ਚੋਰੀਆਂ ਹੋ ਰਹੀਆਂ ਨੇ। ਬੀਤੇ 3-4 ਦਿਨਾਂ ਤੋਂ ਲਗਾਤਾਰ ਚੋਰੀਆਂ ਨੂੰ ਵੇਖਦੇ ਹੋਏ NABHA ਨਿਵਾਸੀਆਂ ਨੇ ਧਰਨਾ ਲਗਾਇਆ। ਅੱਜ ਕੱਪੜੇ ਦੀ ਦੁਕਾਨ ਤੇ ਸਾਰਾ ਕੁਝ ਚੋਰੀ ਕਰਕੇ ਲੈ ਗਏ ਨੇ। ਮੌਕੇ ਤੇ ਪੀੜਤ ਨੌਜਵਾਨ ਰਾਣਾ ਨੇ ਕਿਹਾ ਕਿ ਮੈਂ ਤਾਂ ਬਿਲਕੁਲ ਬਰਬਾਦ ਹੋ ਚੁੱਕਾ ਅਤੇ ਜੋ ਮੇਰੇ ਤਨ ਤੇ ਕੱਪੜੇ ਨੇ ਉਹ ਵੀ ਲੈ ਜਾਣ। ਦੂਜੇ ਪਾਸੇ police ਅਧਿਕਾਰੀ ਨੇ ਕਿਹਾ ਕਿ ਇਸ ਸਬੰਧ 'ਚ ਅਸੀਂ ਛੇਤੀ ਹੀ ਮੁਲਜ਼ਮ ਨੂੰ ਫੜ ਲਵਾਂਗੇ। NABHA ਦੇ ਮੁੱਖ ਚੌਂਕ ਬੋੜਾ ਗੇਟ ਵਿਖੇ ਚੱਕਾ ਜਾਮ ਕਰਕੇ ਅਤੇ ਆਵਾਜਾਈ ਨੂੰ ਠੱਪ ਕਰਕੇ ਦੁਕਾਨਦਾਰਾਂ ਚੋਰਾਂ ਤੋਂ ਇੰਨੇ ਤੰਗ ਨੇ ਕਿ ਹਰ ਰੋਜ਼ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਅਤੇ ਸ਼ਹਿਰ ਨਿਵਾਸੀ ਅਤੇ ਦੁਕਾਨਦਾਰਾਂ ਨੇ ਚੱਕਾ ਜਾਮ ਕਰਕੇ police ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ। ਇਸ ਮੌਕੇ ਪੀੜਤ ਦੁਕਾਨਦਾਰ ਰਾਣਾ ਨੇ ਕਿਹਾ ਕਿ ਮੈਂ ਸਾਰਾ ਪੈਸਾ ਦੁਕਾਨ ਤੇ ਲਾ ਦਿੱਤਾ ਸੀ ਅਤੇ ਮੈਂ ਚੋਰਾਂ ਤੋਂ ਇੰਨਾ ਦੁਖੀ ਹਾਂ ਕਿ ਮੈਂ ਆਤਮ ਹੱਤਿਆ ਹੀ ਕਰ ਲਵਾਂ। ਉਸਨੇ ਕਿਹਾ ਕਿ ਕਰਾਂ ਤਾਂ ਕੀ ਕਰਾਂ, ਮੇਰਾ ਸ਼ਟਰ ਤੋੜ ਕੇ ਕੱਪੜੇ ਦਾ ਸਾਰਾ ਸਮਾਨ ਚੋਰੀ ਕਰਕੇ ਲੈ ਗਏ ਅਤੇ police ਪ੍ਰਸ਼ਾਸਨ ਨੂੰ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਉਹ ਨਹੀਂ ਫੜ ਰਹੇ। ਇਸ ਮੌਕੇ ਤੇ ਸ਼ਹਿਰ ਨਿਵਾਸੀਆਂ ਨੇ ਕਿਹਾ ਕਿ ਇਹ ਪਹਿਲੀ ਘਟਨਾ ਨਹੀਂ, ਲਗਾਤਾਰ ਚੋਰੀਆਂ ਨੂੰ ਵੇਖਦੇ ਹੋਏ ਅੱਜ ਸਾਨੂੰ ਬੋੜਾ ਗੇਟ ਤੇ ਚੱਕਾ ਜਾਮ ਕਰਨਾ ਪਿਆ। ਅਸੀਂ ਤਾਂ ਮੰਗ ਕਰਦੇ ਹਾਂ ਕਿ ਜਦੋਂ ਤੱਕ ਚੋਰਾਂ ਨੂੰ ਫੜਿਆ ਨਹੀਂ ਜਾਂਦਾ, ਉਦੋਂ ਤੱਕ ਧਰਨਾ ਜਾਰੀ ਰਹੇਗਾ। ਇਸ ਮੌਕੇ ਤੇ police ਅਧਿਕਾਰੀ ਮਨਮੋਹਨ ਸਿੰਘ ਨੇ ਕਿਹਾ ਕਿ ਜੋ ਵਿਅਕਤੀ ਲਗਾਤਾਰ ਚੋਰੀਆਂ ਕਰ ਰਿਹਾ ਹੈ, ਉਹ ਘਰੋਂ ਫਰਾਰ ਹੈ ਅਤੇ ਅਸੀਂ ਛੇਤੀ ਹੀ ਉਸ ਨੂੰ ਫੜ ਲਵਾਂਗੇ। ਪਰ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਜਿੱਥੇ ਇੱਕ ਪਾਸੇ police ਪ੍ਰਸ਼ਾਸਨ ਚੋਰਾਂ ਨੂੰ ਫੜਨ ਦੇ ਦਾਅਵੇ ਕਰ ਰਹੀ ਹੈ, ਉੱਥੇ ਹੀ NABHA ਸ਼ਹਿਰ 'ਚ ਇੱਕ ਤੋਂ ਬਾਅਦ ਇੱਕ ਚੋਰੀ ਹੋ ਰਹੀ ਹੈ, ਜਿਸ ਕਰਕੇ NABHA ਨਿਵਾਸੀ ਪਰੇਸ਼ਾਨ ਨੇ ਅਤੇ ਧਰਨਾ ਲਗਾਉਣ ਲਈ ਮਜਬੂਰ ਨੇ। ਬੀਤੇ ਦਿਨ ਸੂਬੇ ਭਰ 'ਚ 210 ਡੀਐਸਪੀ ਰੈਂਕ ਦੇ ਤਬਾਦਲੇ ਕੀਤੇ ਗਏ ਸਨ। ਡੀਐਸਪੀ ਵੱਲੋਂ ਆਪਣੇ ਆਪਣੇ ਸਟੇਸ਼ਨਾਂ ਤੇ ਪਹੁੰਚ ਕੇ ਅਹੁਦਾ ਸੰਭਾਲ ਕੇ ਮੁਲਾਜ਼ਮਾਂ ਨਾਲ ਮੀਟਿੰਗਾਂ ਵੀ ਸ਼ੁਰੂ ਕਰ ਦਿੱਤੀਆਂ। ਇਸ ਦੇ ਤਹਿਤ NABHA ਹਲਕੇ ਦੀ ਮਹਿਲਾ ਡੀਐਸਪੀ ਪ੍ਰਭਜੋਤ ਕੌਰ ਵੱਲੋਂ ਸੰਭਾਲੀ ਗਈ NABHA ਵਿੱਚ ਪਹਿਲੀ ਵਾਰ ਮਹਿਲਾ ਡੀਐਸਪੀ ਦੇ ਅਹੁਦੇ ਤੋਂ ਤਾਇਨਾਤ ਕੀਤੀ ਗਈ ਹੈ। ਨਵ ਨਿਯੁਕਤ ਡੀਐਸਪੀ ਪ੍ਰਭਜੋਤ ਕੌਰ ਨੇ ਅਹੁਦਾ ਸੰਭਾਲਦੇ ਹੀ ਐਕਸ਼ਨ ਮੂਡ ਵਿੱਚ ਦਿਖਾਈ ਦਿੱਤੇ ਅਤੇ ਨਸ਼ਾ ਤਸਕਰਾਂ ਨੂੰ ਸਖਤ ਤਾੜਨਾ ਕੀਤੀ ਕਿ ਜੇਕਰ ਕੋਈ ਵੀ ਨਸ਼ਾ ਤਸਕਰੀ ਕਰਦਾ ਫੜਿਆ ਗਿਆ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕਰਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾਇਆ ਜਾਵੇਗਾ। ਉਹਨਾਂ ਕਿਹਾ ਕਿ ਮਾੜੇ ਅਨਸਰਾਂ ਨੂੰ ਅਸੀਂ ਸਿਰ ਚੁੱਕਣ ਨਹੀਂ ਦੇਵਾਂਗੇ।
ਮੇਰਾ ਤਾਂ ਛੱਡਿਆ ਹੀ ਨਹੀਂ ਬੋਲਣ ਜੋਗਾ ਜੀ। ਮੈਂ ਦੱਸ ਕੀ ਕਰਾਂ ਜੀ, ਮੈਂ ਤਾਂ ਬਰਬਾਦ ਹੋ ਗਿਆ ਜੀ। ਮੈਂ ਕਿਹਦੇ ਰੋਵਾਂ ਜਾ ਕੇ ਜੀ? ਕੋਈ ਸੁਣਵਾਈ ਨਹੀਂ ਹੈਗੀ ਜੀ। ਪਹਿਲਾਂ ਵੀ 5 ਦਿਨ ਪਹਿਲਾਂ ਵੀ ਗਏ ਸੀ ਜੀ ਪੁਲਿਸ ਪ੍ਰਸ਼ਾਸਨ ਲਵੇ, ਕੋਈ ਸੁਣਵਾਈ ਨਹੀਂ ਹੋਈ। 3 ਦਿਨਾਂ ਬਾਅਦ ਫੇਰ ਮੇਰੀ ਦੁਕਾਨ ਤੇ ਸਾਰੀ ਦੁਕਾਨ ਖਾਲੀ ਕਰਕੇ ਲੈ ਗਏ ਜੀ। ਲਓ ਜੀ, ਮੈਂ ਤਾਂ ਬਰਬਾਦ ਹੋ ਗਿਆ ਜੀ, ਮੇਰੀ ਕੋਈ ਸੁਣਵਾਈ ਨਹੀਂ ਹੈਗੀ ਜੀ।
ਸਮਾਨ ਸੀ ਜਿਹੜੇ?
ਮੈਂ ਤਾਂ ਜੀ ਇੰਨਾ ਸਮਾਨ ਲੈ ਕੇ ਆਇਆ ਤੇ ਹੁਣ ਮੈਂ ਦੱਸੋ ਕੀ ਵਪਾਰੀ ਮੇਰਾ ਗਲ ਵੱਢ ਲੈਣਗੇ, ਖਾ ਜਾਣਗੇ। ਮੈਂ ਤਾਂ ਜੀ ਹੁਣ ਐ ਲਾ ਲਓ ਬਸ ਜਾਂ ਤਾਂ ਮੈਂ ਕੁਝ ਕਰ ਲੂੰਗਾ, ਜ਼ਿੰਮੇਵਾਰ ਸਰਕਾਰ ਹੋਊਗੀ ਬਸ ਜੀ। ਮੇਰਾ ਬੁਰਾ ਹਾਲ ਆ। ਆ ਵੀ ਕੱਪੜੇ ਲੈ ਜਾਓ, ਲੈ ਤਾਰ ਕੇ ਮੇਰੇ, ਲਓ ਜੀ ਆ ਵੀ ਲੈ ਜਾਓ ਜਿਹਨੂੰ ਜ਼ਰੂਰਤ ਆ, ਮੈਨੂੰ ਕੋਈ ਲੋੜ ਨਹੀਂ। ਮੈਂ ਤਾਂ ਨੰਗਾ ਭਿਖਾਰੀ ਹੋ ਗਿਆ, ਭਿਖਾਰੀ ਹੋ ਰਹਿ ਗਿਆ ਜੀ। ਲੈ ਜਾਓ ਜੀ ਜਿਹੜਾ ਲੈ ਕੇ ਜਾਣਾ ਜੀ ਮੇਰੇ ਕੱਪੜੇ।
ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਚੋਰ ਤੁਹਾਨੇ ਵੀ ਦੇਖਿਆ ਸੀਸੀਟੀਵੀ ਵਿੱਚ ਆ ਰਿਹਾ ਤੇ ਇਹ ਗ੍ਰਿਫਤਾਰੀ ਨਹੀਂ ਹੋਈ?
ਨਹੀਂ ਜੀ, ਇਹਦੇ ਘਰੇ ਰੇਡ ਕੀਤਾ ਗਿਆ ਸੀ, ਘਰੇ ਰਹਿੰਦਾ ਨਹੀਂ, ਇਹਦੀ ਮਾਂ ਹੈ ਇਕੱਲੀ। ਠੀਕ ਹੈ ਜੀ, ਬਾਕੀ ਇਹਦੇ ਵੇਅਰ ਅਬਾਊਟ ਬਾਰੇ ਅਸੀਂ ਸੋਰਸਸ ਲਾਏ ਹੋਏ ਨੇ, ਜਲਦੀ ਗ੍ਰਿਫਤਾਰ ਕਰ ਲਾਂਗੇ।
ਇਹ ਉਹੀ ਬੰਦਾ ਜਿਹਨੇ ਪਹਿਲਾਂ
ਨਹੀਂ, ਕਹਿ ਨਹੀਂ ਸਕਦੇ, ਕਹਿ ਨਹੀਂ ਸਕਦੇ। ਰਾਤ ਕੋਈ ਸ਼ਟਰ ਤੋੜ ਕੇ ਕੋਸ਼ਿਸ਼ ਕੀਤੀ ਗਈ ਹੈ, ਪੁਲਿਸ ਪਾਰਟੀ ਆ ਗਈ ਸੀਗੀ, ਭੱਜ ਗਿਆ ਉਹ, ਹੱਥ ਸਾਡੇ ਕਾਬੂ ਨਹੀਂ ਆਇਆ ਜਿਹੜਾ ਬੰਦਾ ਸੀਗਾ। ਕਾਰਵਾਈ ਅਸੀਂ ਕਰ ਰਹੇ ਹਾਂ।
ਤੇ ਹੁਣ ਇਹਨਾਂ ਨੂੰ ਕੀ ਆਸ਼ਵਾਸਨ ਦਿੱਤਾ ਜਿਹੜਾ?
ਪੂਰਾ ਜੀ, ਇਹਨਾਂ ਦੀ ਪੂਰੀ ਰੱਖਿਆ ਕਰਾਂਗੇ ਅਸੀਂ, ਗਸ਼ਤ ਵਾਧਾ ਕਰਾਂਗੇ ਆਪਣੀ, ਜੋ ਉਹਨੂੰ ਅਰੈਸਟ ਕਰਾਂਗੇ।
ਦੇਖੋ, ਅਸੀਂ ਵਚਨਬੱਧ ਹੈਗੇ ਹਾਂ ਕਿ ਵੀ ਹਰ ਤਰ੍ਹਾਂ ਦਾ ਵੀ ਜਿਹੜਾ ਵੀ ਬੰਦਾ crime ਕਰਦਾ ਹੈ, ਭਾਵੇਂ ਉਹ ਨਸ਼ੇ ਵਿੱਚ ਇਨਵੋਲਵਡ ਹੈ ਜਾਂ ਹੋਰ ਵੀ crime ਹੈਗੇ ਨੇ, ਉਹ ਸਾਰਿਆਂ ਦੇ ਅਗੇਂਸਟ ਅਸੀਂ ਐਕਟਿਵਲੀ ਐਕਸ਼ਨ ਲੈਣਾ ਚਾਹੁੰਦੇ ਹਾਂ। ਕੋਈ ਵੀ ਮਾੜਾ ਅਨਸਰ police ਵੱਲੋਂ ਉਹਦੇ ਖਿਲਾਫ ਕਾਰਵਾਈ ਕਰਨੀ ਬਣਦੀ ਹੈ ਅਤੇ ਅਸੀਂ ਯਕੀਨੀ ਬਣਾਵਾਂਗੇ ਉਹਦੇ ਖਿਲਾਫ ਕਾਰਵਾਈ ਹੋਵੇ।
ਮੀਟਿੰਗ ਕੇ ਲਈ ਕੀ ਇੰਸਟਰਕਸ਼ਨਾਂ ਦਿੱਤੀਆਂ ਨੇ ਅੱਜ?
ਅੱਜ ਅਸੀਂ ਬਸ ਸਰਸਰੀ ਫਸਟ ਟਾਈਮ ਮੀਟਿੰਗ ਕਰ ਰਹੇ ਹੈਗੇ ਹਾਂ, ਉਹਨਾਂ ਤੋਂ ਇਨਪੁਟ ਲੈਣਾ ਕਿ ਵੀ ਕੀ ਏਰੀਆਜ਼ ਦੀ ਉਹਨਾਂ ਦੇ ਕੀ ਪ੍ਰੋਬਲਮੈਟਿਕ ਏਰੀਆਜ਼ ਹੈਗੇ ਆ, ਤਾਂ ਕਿ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਫੋਕਸ ਕਰਕੇ ਉਹਨੂੰ ਨਜਿੱਠਿਆ ਜਾ ਸਕੇ। ਇਸ ਤੋਂ ਇਲਾਵਾ ਹੋਰ ਵੀ ਕੋਈ ਵੈਲਫੇਅਰ ਲਈ ਅਤੇ ਅਦਰਵਾਈਜ਼ ਜਿਹੜੀ ਵੀ ਅੱਗੇ ਇੰਸਟਰਕਸ਼ਨਸ ਹੈਗੀਆਂ ਨੇ, ਉਹ ਦਿੱਤੀਆਂ ਗਈਆਂ।
NABHA ਨਿਵਾਸੀਆਂ ਨੂੰ ਕੀ ਮੈਸੇਜ ਦੇਣਗੇ ਗੱਲ?
ਅਸੀਂ ਤਾਂ ਇਹੀ ਗੱਲ ਕਹਿਣਾ ਚਾਹਾਂਗੇ ਕਿ ਵੀ ਸਾਨੂੰ ਤੁਹਾਡਾ ਸਾਥ ਦੀ ਅਸੀਂ ਸਮਝਦੇ ਹਾਂ, ਬਿਨਾਂ ਤੁਹਾਡੇ ਸਾਥ ਦੇ ਅਸੀਂ ਸਕਸੈਸਫੁਲ ਨਹੀਂ ਹੋ ਸਕਦੇ। ਸੋ ਤੁਹਾਨੂੰ ਜੇ ਤੁਹਾਡਾ ਅਤੇ ਜੇਕਰ ਤੁਹਾਡਾ ਸਾਥ ਸਾਡੇ ਨਾਲ ਹੋਏਗਾ ਤਾਂ ਅਸੀਂ ਹਰ ਤਰ੍ਹਾਂ ਦੀ ਪ੍ਰੋਬਲਮ ਅਸੀਂ ਨੂੰ ਟੈਕਲ ਕਰ ਸਕਦੇ ਹਾਂ ਅਤੇ ਚੰਗਾ ਕਾਨੂੰਨ ਅਮਨ ਅਮਨ ਕਾਨੂੰਨ ਆਪਣੇ ਸ਼ਹਿਰ ਨੂੰ ਦੇ ਸਕਦੇ ਹਾਂ।
ਗਲਤ ਅਨਸਰ ਨੇ, ਜਿਵੇਂ ਲੋਕ ਡਰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਜਿਹੜਾ ਹੈਗਾ ਬਿਨਾਂ ਡਰ ਤੋਂ ਤੁਹਾਨੂੰ ਕਾਲ ਕਰਨਾ, ਤੁਹਾਡਾ ਗੁਪਤ ਰੱਖਿਆ ਜਾਏਗਾ?
ਅੱਜ ਦੇ ਟਾਈਮ ਵਿੱਚ ਟੈਕਨੋਲੋਜੀ ਇੰਨੀ ਵੱਧ ਗਈ ਹੈਗੀ ਹੈ, ਲੋਟ ਆਫ ਈਮੇਲਸ we, email ਰਾਹੀਂ ਵੀ ਤੁਸੀਂ ਅਨੋਨਿਮਸ ਭੇਜ ਸਕਦੇ ਹੋ, ਚਿੱਠੀ ਵੀ ਸਾਨੂੰ ਭੇਜ ਸਕਦੇ ਹੋ, ਮੈਨੂੰ ਅਲੱਗ ਤੋਂ ਆ ਕੇ ਵੀ ਮਿਲ ਸਕਦੇ ਹੋ, ਸਾਡੇ SHO ਸਾਹਿਬਾਨ ਵੀ ਪ੍ਰੈਜ਼ੈਂਟ ਹੈਗੇ ਨੇ, ਉਹਨਾਂ ਕੋਲ ਵੀ ਤੁਸੀਂ ਮਿਲ ਸਕਦੇ ਹੋ। ਸਾਡਾ ਪਰਪਸ ਮਾੜੇ ਅਨਸਰ ਦੇ ਖਿਲਾਫ ਐਕਸ਼ਨ ਲੈਣਾ ਹੈ, ਨਾ ਕਿ ਤੁਹਾਡਾ ਨਾਮ ਅੱਗੇ ਕਰਨਾ। ਜਿਹੜੀ ਵੀ ਤੁਸੀਂ ਇਨਫੋਰਮੇਸ਼ਨ ਦਿਓਗੇ, ਉਹ ਪਹਿਲੇ ਪਹਿਲ ਦੇ ਆਧਾਰ 'ਤੇ ਵੈਰੀਫਾਈ ਕਰਕੇ ਜੋ ਬਣਦੀ ਕਾਰਵਾਈ ਹੋਵੇਗੀ, ਉਹ ਅਮਲ 'ਚ ਲਿਆਂਦੀ ਜਾਏਗੀ।
ਮਾੜੇ ਅਨਸਰਾਂ ਨੂੰ ਕੀ ਹੈ ਸਖਤ ਦਿਸ਼ਾ ਨਿਰਦੇਸ਼?
ਮਾੜੇ ਅਨਸਰਾਂ ਨੂੰ ਤਾਂ ਇਹ ਹੈਗੀ ਹੈ ਕਿ ਵੀ ਜਾਂ ਤਾਂ ਆਪਣਾ ਕੰਮ ਬੰਦ ਕਰ ਦਿਓ, ਨਹੀਂ ਤਾਂ ਫਿਰ ਤੁਹਾਡੇ ਖਿਲਾਫ 100% ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।